ਫਰੀਦਕੋਟ ਦੇ ਪਿੰਡ ਕਲੇਰ 'ਚ ਧੁੱਪ ਅਤੇ ਗਰਮੀ 'ਚ ਸੜਕ ਤੇ ਨਾਅਰੇਬਾਜ਼ੀ ਕਰ ਰਹੇ ਇਹਨਾਂ ਮਾਸੂਮ ਬੱਚਿਆਂ ਨੂੰ ਰੋਸ ਪ੍ਰਦਰਸ਼ਨ ਦਾ ਮਤਲਬ ਵੀ ਨਹੀਂ ਪਤਾ, ਪਰ ਕਾਂਗਰਸ ਦੇ ਨੁਮਾਇੰਦਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮਾਸੂਮਾਂ ਦੇ ਮੋਢਿਆਂ ਨੂੰ ਵਰਤ ਕੇ ਸਿਆਸਤ ਕਿਵੇਂ ਚਮਕਾਉਣੀ ਹੈ। 3 ਘੰਟੇ ਤੱਕ ਨਿੱਕੇ ਨਿੱਕੇ ਬੱਚਿਆਂ ਦਾ ਸਹਾਰਾ ਲੈ ਕੇ ਹਾਈਵੇ ਜਾਮ ਕਰਾਉਣ ਦੀ ਵਜ੍ਹਾ ਸੀ ਪਿੰਡ 'ਚ ਐਲੀਮੈਂਟਰੀ ਸਕੂਲ ਦੀ ਇਮਾਰਤ ਨੂੰ ਢਾਉਣਾ। ਸੜਕ ਦੀ ਫੋਰ ਲੇਨਿੰਗ ਲਈ 4 ਮਹੀਨੇ ਤੋਂ ਆਰਜੀ ਤੌਰ ਤੇ ਬੱਚਿਆਂ ਦਾ ਸਕੂਲ ਪਿੰਡ ਦਾ ਗੁਰਦੁਆਰਾ ਬਣਿਆ ਹੋਇਆ ਸੀ, ਪਰ ਅੱਜ ਕਿਸੇ ਧਾਰਮਿਕ ਸਮਾਗਮ ਕਾਰਨ ਸਕੂਲ ਦਾ ਫਰਨੀਚਰ ਹਟਾ ਦਿੱਤਾ ਗਿਆ। ਬੱਚੇ ਸੜਕ ਤੇ ਆ ਗਏ। ਇਹਨਾਂ ਮਾਸੂਮਾਂ ਦੀ ਮਜਬੂਰੀ ਦਾ ਫਾਇਦਾ ਚੁੱਕਣ 'ਚ ਸਥਾਨਕ ਕਾਂਗਰਸੀਆਂ ਨੇ ਦੇਰ ਨਹੀਂ ਕੀਤੀ। ਸੜਕ ਤੇ ਹੀ ਨਾਅਰੇਬਾਜ਼ੀ ਦੀ ਪਾਠਸ਼ਾਲਾ ਲਗਵਾ ਦਿੱਤੀ।
ਜਦੋਂ ਅਸੀਂ ਸਵੇਰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸਕੂਲ ਵਾਸਤੇ, ਤਾਂ ਸਾਡਾ ਜਿਹੜਾ ਸਮਾਨ ਸੀ, ਬੱਚਿਆਂ ਦੇ ਬੈਂਚ ਵਗੈਰਾ, ਸਾਡਾ ਫਰਨੀਚਰ ਸਾਰਾ ਇੱਕ ਪਾਸੇ ਲਾਇਆ ਹੋਇਆ ਸੀ ਤੇ ਸਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਵੀ ਕਿਹਾ ਗਿਆ ਵੀ ਇੱਥੋਂ ਹੁਣ ਤੁਸੀਂ ਆਪਦਾ ਬੈਠਣ ਦਾ ਪ੍ਰਬੰਧ ਹੋਰ ਕਿਤੇ ਕਰ ਲਓ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਵੀ ਅਸੀਂ ਇੱਕ ਕੋਨੇ ਦੇ ਵਿੱਚ ਮਤਲਬ ਬੱਚਿਆਂ ਨੂੰ ਬਿਠਾ ਲਿਆ ਤੇ ਉੱਥੇ ਬੈਠੇ ਰਹੇ। ਤੇ ਬੱਚਿਆਂ ਨੂੰ ਜਦੋਂ ਖਾਣਾ ਖਵਾ ਕੇ ਹਟੇ, ਉਸ ਤੋਂ ਬਾਅਦ ਸਾਨੂੰ ਬੱਚਿਆਂ ਦੇ ਪੇਰੈਂਟਸ ਜਿਹੜੇ ਆ, ਆ ਕੇ ਸਾਨੂੰ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਲੈ ਕੇ ਜਾਣਾ। ਤੇ ਉਸ ਤੋਂ ਬਾਅਦ ਸਾਨੂੰ ਕੋਈ ਬਾਅਦ 'ਚ ਹੀ ਪਤਾ ਲੱਗਾ ਵੀ ਆਹ ਕੁਛ ਚੱਲ ਰਿਹਾ।
ਅੱਜ ਉਹਨਾਂ ਦੇ ਮਾਪਿਆਂ ਦੇ ਨਾਲ ਅਸੀਂ ਮਜਬੂਰ ਹੋ ਕੇ ਅੱਜ ਸੜਕ ਤੇ ਬੈਠਣਾ ਪਿਆ ਸਾਨੂੰ, ਕਿਉਂਕਿ ਪ੍ਰਸ਼ਾਸਨ ਦੇ ਬਹੁਤ ਵਾਰ ਪਹਿਲਾਂ ਵੀ ਧਿਆਨ ਚ ਲਿਆ ਚੁੱਕਿਆ, ਪਿੰਡ ਵੱਲੋਂ ਵੀ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਖਬਰਾਂ ਵੀ ਆ ਚੁੱਕੀਆਂ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਜਾਮ ਦੀ ਖਬਰ ਸੁਣਦਿਆਂ ਹੀ ਪੁਲਿਸ ਵਾਲੇ ਪਹੁੰਚੇ। ਉਹਨਾਂ ਦੇ ਪਿੱਛੇ ਪਿੱਛੇ ਪਹੁੰਚੇ ਜ਼ਿਲ੍ਹਾ ਸਿੱਖਿਆ ਅਫਸਰ ਵੀ। ਐਜੂਕੇਸ਼ਨ ਅਫਸਰ ਦੇ ਆਪਣੇ ਰੋਣੇ ਨਹੀਂ ਮੁੱਕਦੇ ਨਜ਼ਰ ਆਏ। ਕਹਿਣ ਲੱਗੇ, ਮੈਂ ਕੁਝ ਦਿਨ ਪਹਿਲਾਂ ਹੀ ਚਾਰਜ ਸੰਭਾਲਿਆ, ਸਮੱਸਿਆ ਨੂੰ ਸੁਲਝਾਉਣ 'ਚ ਸਮਾਂ ਲੱਗੇਗਾ।
ਸਾਨੂੰ ਪਤਾ ਲੱਗਿਆ ਕਿ ਇੱਥੇ ਜਿਹੜੀ ਸਕੂਲ ਦੀ ਬਿਲਡਿੰਗ ਆ, ਉਹ ਸੜਕ ਜਿਹੜਾ ਪ੍ਰੋਜੈਕਟ ਉਹਦੇ ਵਿੱਚ ਆ ਗਈ ਤੇ ਬਿਲਡਿੰਗ ਢਾਹ ਦਿੱਤੀ ਗਈ ਹੈ। ਮੇਰੇ ਨੋਟਿਸ ਅੱਜ ਆਇਆ, ਮੈਂ ਹੁਣੇ ਜੁਆਇਨ ਕੀਤਾ 2 ਦਿਨ ਪਹਿਲਾਂ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਤਾਂ ਐਡਜਸਟਮੈਂਟ ਕਰੀਏ ਕਿਸੇ ਹੋਰ ਸਕੂਲ 'ਚ ਇਹਨਾਂ ਬੱਚਿਆਂ ਦੀ। ਉਸ ਤੋਂ ਬਾਅਦ ਡਿਪਾਰਟਮੈਂਟਲ ਕਾਰਵਾਈ ਅਸੀਂ ਆਰੰਭ ਕਰ ਚੁੱਕੇ ਹਾਂ, ਆਲਰੇਡੀ ਡਿਪਾਰਟਮੈਂਟ ਲਿਖ ਚੁੱਕੇ ਹਾਂ ਕਿ ਨਵੀਂ ਬਿਲਡਿੰਗ ਦਾ ਜਾਂ ਕੋਈ ਹੋਰ ਅਰੇਂਜਮੈਂਟ ਕੀਤਾ ਜਾ ਕੇ, ਤਾਂ ਕਿ ਬੱਚਿਆਂ ਦੀ ਪੜ੍ਹਾਈ ਨਿਰਵਿਘਨ ਚੱਲ ਸਕੇ।
ਕੋਈ ਸਮਝੇ ਨਾ ਸਮਝੇ, ਪਰ ਪਿੰਡ ਦੇ ਲੋਕਾਂ ਨੂੰ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀ ਮੁਸ਼ਕਲ ਸਮਝ ਆ ਰਹੀ ਸੀ। ਸੋ ਸਿਆਸਤ ਕਰਨ ਵਾਲਿਆਂ ਨੂੰ ਜੰਮ ਕੇ ਕੋਸਿਆ।
ਉਹਨਾਂ ਨੂੰ 57 ਲੱਖ ਰੁਪਈਆ ਮਿਲਿਆ ਸਕੂਲ ਨੂੰ, ਉਹਨਾਂ ਨੇ ਆਪਦੀ ਕਾਰਵਾਈ ਕਰਕੇ ਇਹਦੇ BDO ਕੋਲ ਭੇਜਿਆ। ਉਹਨਾਂ ਨੇ ਪ੍ਰਬੰਧ ਗੁਰਦੁਆਰੇ ਵਿੱਚ ਕੀਤਾ ਹੋਇਆ ਆਰਜੀ ਮਤਲਬ। ਤੇ ਇਹਦਾ ਜਿਹੜਾ ਧਨੀ ਆ ਕਾਂਗਰਸੀ ਮਤਲਬ, ਇਹਨੇ ਧਰਨਾ ਲਾਇਆ, ਜਵਾਕਾਂ ਨੂੰ ਵੇਖੋ ਧੁੱਪੇ ਬਹਾਇਆ ਹੋਇਆ। ਤੇ ਪੰਚਾਇਤ ਦਾ ਇਹ 'ਚ ਕੋਈ ਮਸਲਾ ਨਹੀਂ, ਇਹ ਮਤਲਬ ਸਾਰਾ ਕਾਂਗਰਸੀ ਦਾ ਸਿਆਸੀ ਰੋਟੀਆਂ ਸੇਕ ਰਹੇ ਆ।
ਸਿਆਸਤ ਅਕਸਰ ਸੜਕ ਤੇ ਦੇਖਣ ਨੂੰ ਮਿਲਦੀ ਹੈ, ਪਰ ਮਾਸੂਮਾਂ ਦੇ ਮੋਢਿਆਂ ਨੂੰ ਵਰਤਣਾ ਸ਼ਾਇਦ ਸਾਡੀ ਸਿਆਸੀ ਪਾਰਟੀਆਂ ਦੀ ਖਾਸੀਅਤ ਹੈ।